Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ। ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ। ਬਿਕਰਮਜੀਤ ਸਿੰਘ ਮਜੀਠੀਆ ਰਾਤ ਪਰਸੋਂ ਰਾਤ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਆ, ਇਸ ਦੀ ਪੁਸ਼ਟੀ ਵਿਰਸਾ ਸਿੰਘ ਵਲਟੋਹਾ ਕਰਦੇ ਨੇ। ਸਾਡੇ ਨਾਲ ਰਾਤ ਫੋਨ ਲਾਈਨ ਤੇ ਜੁੜੇ ਸੀ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਪੁਸ਼ਟੀ ਕੀਤੀ ਸੀ ਜਦੋਂ ਤਸਵੀਰਾਂ ਅਪਲੋਡ ਕੀਤੀਆਂ ਜਾਂਦੀਆਂ ਨੇ ਯੂਥ ਅਕਾਲੀ ਦਲ ਦੇ ਪੇਜ ਦੇ ਉੱਤੇ, ਉਸ ਤੋਂ ਬਾਅਦ ਪੁਸ਼ਟੀ ਕਰਦੇ ਨੇ। ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਫੋਨ ਲਾਈਨ ਤੇ ਜੁੜਦੇ ਨੇ ਤਾਂ ਕਹਿੰਦੇ ਨੇ ਕਿ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਸੀ ਬਿਕਰਮਜੀਤ ਸਿੰਘ ਮਜੀਠੀਆ। ਬਿਕਰਮਜੀਤ ਸਿੰਘ ਮਜੀਠੀਆ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਇਸ ਗੱਲ ਦੀ ਪੁਸ਼ਟੀ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਤਾਂ ਉਸ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਹਲਚਲ ਹੋਈ ਹੈ। ਪੰਜਾਬ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਹਰਕਤ ਦੇ ਵਿੱਚ ਆਈ ਹੈ। ਪਹਿਲਾਂ ਵੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ, ਪਰ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਮਜੀਠੀਆ ਦੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਆ, ਪਰ ਬਿਕਰਮਜੀਤ ਸਿੰਘ ਮਜੀਠੀਆ ਹਾਲੇ ਤੱਕ ਨਹੀਂ ਫੜੇ ਗਏ। ਜਿਵੇਂ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਿਸ ਤਰੀਕੇ ਨਾਲ ਛਾਪੇਮਾਰੀ ਕੀਤੀ ਜਾ ਰਹੀ ਸੀ, ਗ੍ਰਿਫਤਾਰੀ ਨੂੰ ਲੈ ਕੇ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ ਸੀ, ਖਦਸ਼ੇ ਜਤਾਏ ਜਾ ਰਹੇ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਤੇ ਬਾਹਰ ਨਾ ਚਲੇ ਜਾਣ, ਇਸ ਕਰਕੇ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ। ਬੇਲ ਐਪਲੀਕੇਸ਼ਨ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਲਾਈ ਗਈ ਹੈ ਹਾਈ ਕੋਰਟ ਦੇ ਵਿੱਚ, ਪੰਜ ਤਰੀਕ ਨੂੰ ਉਸ ਦੇ ਉੱਤੇ ਸੁਣਵਾਈ ਹੋਣੀ ਹੈ। ਸੋ ਕੇਜਰੀਵਾਲ ਹੋਰਾਂ ਦਾ ਵੀ ਬਿਆਨ ਆਇਆ ਸੀ। ਕੇਜਰੀਵਾਲ ਵੀ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਨੇ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਨੇ ਤੇ ਗੇੜੇ ਲੱਗ ਰਹੇ ਨੇ। ਦਿੱਲੀ ਤੋਂ ਕੇਜਰੀਵਾਲ ਦੇ ਗੇੜੇ ਵੀ ਪੰਜਾਬ 'ਚ ਲੱਗ ਰਹੇ ਹੈ ਤੇ ਪੰਜਾਬ 'ਚ ਆ ਕੇ ਰੋਜ਼ ਹੀ ਕੋਈ ਨਾ ਕੋਈ ਬਿਆਨ ਦਾਗਦੇ ਨੇ ਕੇਜਰੀਵਾਲ ਵੀ। ਤੇ ਪੰਜਾਬ ਸਰਕਾਰ ਤੇ ਬਿਆਨ ਦਾਗਿਆ ਸੀ ਕਿ ਜਦੋਂ ਤੱਕ ਜਿਹੜਾ ਆ ਬੇਲ ਜਿਹੜੀ ਹਲੇ ਨਹੀਂ ਮਿਲੀ, ਸੋ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਬਿਕਰਮ ਸਿੰਘ ਜੀਤ ਸਿੰਘ ਮਜੀਠੀਆ ਦੀ। ਮਜੀਠੀਆ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹਲੇ ਤੱਕ, ਅਜਿਹਾ ਸਵਾਲ ਕੇਜਰੀਵਾਲ ਹੋਰਾਂ ਨੇ ਚੁੱਕਿਆ ਸੀਗਾ। ਕਹਿ ਰਹੇ ਸੀ ਕਿ ਪੰਜਾਬ ਸਰਕਾਰ ਡਰਾਮੇ ਕਰ ਰਹੀ ਹੈ, ਸਿਰਫ ਪਰਚਾ ਦਰਜ ਕੀਤਾ ਗਿਆ ਪਰ ਗ੍ਰਿਫਤਾਰ ਕਰਨ ਤੋਂ ਡਰਦੀ ਹੈ ਪੰਜਾਬ ਸਰਕਾਰ। ਤੇ ਜਦੋਂ ਰਾਤ ਨੂੰ ਕੁਝ ਕੁ ਪੋਸਟਰ ਲੱਗਦੇ ਨੇ ਅੰਮ੍ਰਿਤਸਰ ਦੇ ਵਿੱਚ ਮਜੀਠੀਆ ਦੀ ਗੁੰਮਸ਼ੁਦਗੀ ਦੇ ਕਿ ਮਜੀਠੀਆ ਗੁੰਮਸ਼ੁਦਾ ਹੈ, ਅਜਿਹੇ ਪੋਸਟਰ ਲੱਗਦੇ ਨੇ, ਤਾਂ ਯੂਥ ਅਕਾਲੀ ਦਲ ਦੇ ਵੱਲੋਂ ਕੁਝ ਤਸਵੀਰਾਂ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਤੁਹਾਡੀ ਸਕਰੀਨ ਦੇ ਉੱਤੇ, ਇਹ ਤਸਵੀਰਾਂ ਪੋਸਟ ਕੀਤੀਆਂ ਜਾਂਦੀਆਂ ਨੇ ਯੂਥ ਅਕਾਲੀ ਦਲ ਦੇ ਵੱਲੋਂ ਆਪਣੇ ਪੇਜ ਦੇ ਉੱਤੇ। ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮਜੀਠੀਆ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਨੇ, ਮਜੀਠੀਆ ਅੰਮ੍ਰਿਤਸਰ ਦੇ ਵਿੱਚ ਨੇ। ਕਿਤੇ ਨਾ ਕਿਤੇ ਸਿੱਧਾ ਚੈਲੰਜ ਵੀ ਕਿਹਾ ਜਾ ਸਕਦਾ, ਚੈਲੰਜ ਵੀ ਕਿਹਾ ਜਾ ਸਕਦਾ, ਮਜੀਠੀਆ ਤਾਂ ਇੱਥੇ ਹੀ ਨੇ। ਪਰ ਜਿਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਇਆ ਨਵੇਂ ਸਾਲ ਦੀ ਆਮਦ ਦੇ ਉੱਤੇ, ਨਵੇਂ ਸਾਲ ਦੇ ਮੌਕੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਬਿਕਰਮਜੀਤ ਸਿੰਘ ਮਜੀਠੀਆ, ਤੇ ਮਜੀਠੀਆ ਨੂੰ ਲੈ ਕੇ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਵੀ ਬਿਆਨ ਦੇ ਰਹੇ ਆ, ਪੰਜਾਬ ਦੇ ਵਿੱਚ ਵੀ ਮਜੀਠੀਆ ਨੂੰ ਲੈ ਕੇ ਸਿਆਸਤ ਗਰਮ ਹੈ। ਇੱਕ ਪਾਸੇ ਐਫ ਆਈ ਆਰ ਆ ਤਾਂ ਦੂਜੇ ਪਾਸੇ ਸਿਆਸੀ ਮੈਦਾਨ ਆ, ਸਿਆਸੀ ਮੈਦਾਨ ਹੈ ਇੱਕ ਪਾਸੇ, ਦੂਜੇ ਪਾਸੇ ਪੰਜਾਬ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦਾ ਵੀ ਬਿਆਨ ਆਇਆ ਸੀ ਪੂਰੇ ਮਾਮਲੇ ਦੇ ਉੱਤੇ ਕਿ ਬਦਲਾਖੋਰੀ ਆ, ਸਿਆਸੀ ਬਦਲਾਖੋਰੀ ਦੀ ਨੀਅਤ ਦੇ ਨਾਲ ਮਾਮਲਾ ਦਰਜ ਕੀਤਾ ਗਿਆ, ਸਿਆਸੀ ਬਦਲਾਖੋਰੀ ਦੀ ਨੀਤੀ ਦੇ ਨਾਲ ਛਾਪੇਮਾਰੀਆਂ ਹੋ ਰਹੀਆਂ ਨੇ, ਅਜਿਹਾ ਬਿਆਨ ਆਇਆ ਸੀ ਕੈਪਟਨ ਅਮਰਿੰਦਰ ਸਿੰਘ ਦਾ। ਪਰ ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਕਹਿ ਲਈਏ ਸੀਐਮ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਉਂਦਾ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜਾਂ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਆਖਦੇ ਆਏ ਨੇ ਕਿ ਬਾਦਲਾਂ ਨੂੰ ਟੰਗਾਂਗੇ, ਮਜੀਠੀਏ ਨੂੰ ਟੰਗਾਂਗੇ, ਅਜਿਹਾ ਆਖਦੇ ਰਹੇ ਨੇ ਆਪਣੀਆਂ ਸਪੀਚਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ। ਤਾਂ ਰਾਤ ਵਿਰਸਾ ਸਿੰਘ ਵਲਟੋਹਾ ਨੇ ਸਿੱਧਾ ਚੈਲੰਜ ਕੀਤਾ ਸੀ Pro Punjab Tv ਦੇ ਉੱਤੇ, ਸਿੱਧਾ ਚੈਲੰਜ ਕੀਤਾ ਸੀ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਕਿ ਜਿਸ ਤਰੀਕੇ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਝੂਠਾ ਕੇਸ ਪਾਇਆ ਗਿਆ, ਅਜਿਹਾ ਵਿਰਸਾ ਸਿੰਘ ਵਲਟੋਹਾ ਆਖ ਰਹੇ ਸੀ। ਕਿਹਾ ਸੀ ਕਿ ਸੀਐਮ ਚਰਨਜੀਤ ਸਿੰਘ ਚੰਨੀ, ਨਵਜੋਤ ਸਿੰਘ ਸਿੱਧੂ, ਹੋਮ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਆਪ ਨੂੰ ਫੰਨੇ ਖਾਂ ਸਮਝਦੇ ਨੇ, ਅਜਿਹਾ ਵਿਰਸਾ ਸਿੰਘ ਵਲਟੋਹਾ ਨੇ ਆਖਿਆ ਸੀ। ਤਾਂ ਮਜੀਠੇ ਤੋਂ ਆ ਕੇ ਚੋਣ ਲੜ ਸਕਦੇ ਨੇ, ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਆ ਕੇ ਚੋਣ ਲੜਨ, ਫੇਰ ਪਤਾ ਲੱਗੂਗਾ। ਜੇ ਬਿਕਰਮਜੀਤ ਮਜੀਠੀਆ ਹਾਰ ਜਾਂਦੇ ਨੇ ਤਾਂ ਮੈਂ ਸਿਆਸਤ ਛੱਡ ਦੇਵਾਂਗਾ, ਅਜਿਹਾ ਬਿਆਨ ਦਿੱਤਾ ਸੀ। ਸਾਡੇ ਨਾਲ ਗੱਲਬਾਤ ਕਰਦੇ ਵਿਰਸਾ ਸਿੰਘ ਵਲਟੋਹਾ ਨੇ ਕਿ ਜੇ ਸੁਖਜਿੰਦਰ ਰੰਧਾਵਾ, ਸੀਐਮ ਚਰਨਜੀਤ ਚੰਨੀ ਤੇ ਨਵਜੋਤ ਸਿੰਘ ਸਿੱਧੂ ਜੇ ਆ ਕੇ ਚੋਣ ਲੜਦੇ ਨੇ ਮਜੀਠੀਆ ਤੋਂ, ਮਜੀਠੀਆ ਦੇ ਖਿਲਾਫ, ਜੇ ਮਜੀਠੀਆ ਹਾਰ ਜਾਂਦੇ ਨੇ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਇੱਥੋਂ ਤੱਕ ਜਿਹੜਾ ਚੈਲੰਜ ਕਰਤਾ ਹੈ ਸੀਐਮ ਨੂੰ, ਹੋਮ ਮਿਨਿਸਟਰ ਨੂੰ ਤੇ ਨਵਜੋਤ ਸਿੰਘ ਸਿੱਧੂ ਨੂੰ ਵਿਰਸਾ ਸਿੰਘ ਵਲਟੋਹਾ ਨੇ। ਕਹਿ ਰਹੇ ਨੇ ਚੈਲੰਜ ਮੈਂ ਨਹੀਂ ਕਰ ਰਿਹਾ, ਸਗੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੈਲੰਜ ਹੋ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਮੈਂ ਚੈਲੰਜ ਕਰ ਰਿਹਾ ਸ਼ਰੇਆਮ, ਅਜਿਹਾ ਆਖਿਆ ਵਿਰਸਾ ਸਿੰਘ ਵਲਟੋਹਾ ਨੇ। ਤੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਰਾਤ ਤੋਂ ਹੀ ਹਲਚਲ ਹੋਈ ਸੀ ਕਿ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੇ ਵਿੱਚ ਹੀ ਨੇ, ਕੁਝ ਕਹਿ ਰਹੇ ਸੀ ਤਸਵੀਰਾਂ ਪੁਰਾਣੀਆਂ ਨੇ, ਪਰ ਵਿਰਸਾ ਸਿੰਘ ਵਲਟੋਹਾ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਸਪਸ਼ਟ ਕੀਤਾ ਸੀ ਕਿ ਤਸਵੀਰਾਂ ਨਵੀਆਂ ਤਸਵੀਰਾਂ ਨੇ। ਉਸ ਤੋਂ ਬਾਅਦ ਛਾਪੇਮਾਰੀ ਵੀ ਹੋਈ ਹੈ, ਪੰਜਾਬ ਪੁਲਿਸ ਐਕਟਿਵ ਹੋਈ ਹੈ। ਹਾਲਾਂਕਿ ਪੰਜਾਬ ਪੁਲਿਸ ਪਹਿਲਾਂ ਵੀ ਛਾਪੇਮਾਰੀ ਕਰ ਰਹੀ ਸੀ, ਪਰ ਇਹਨਾਂ ਤਸਵੀਰਾਂ ਤੋਂ ਬਾਅਦ ਇੱਕ ਹਲਚਲ ਜ਼ਰੂਰ ਹੋਈ ਹੈ। ਅੰਮ੍ਰਿਤਸਰ ਦੇ ਨਾਲ ਲੱਗਦੇ ਜਿਹੜੇ ਏਰੀਏ ਨੇ, ਮਜੀਠੀਆ ਹੋ ਗਿਆ ਜਾਂ ਆਸੇ-ਪਾਸੇ ਜਿਹੜੇ ਬਾਰਡਰ ਲਾਈਨ ਦੇ ਜਿਹੜੇ ਏਰੀਆ ਨੇ, ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਦੇ ਦੋਸਤ ਨੇ, ਮਿੱਤਰ ਨੇ, ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਟਿਕਾਣੇ ਦੱਸੇ ਜਾਂਦੇ ਨੇ, ਉਹਨਾਂ ਦੇ ਜਿਹੜੇ ਸਿਆਸੀ ਦੋਸਤ ਨੇ, ਉਹਨਾਂ ਦੇ ਜਿਹੜੇ ਫਾਰਮ ਹਾਊਸ ਹੈ ਜਾਂ ਉਹਨਾਂ ਦੇ ਘਰ, ਉੱਥੇ ਵੀ ਜਿਹੜਾ ਕਿਹਾ ਜਾ ਰਿਹਾ ਕਿ ਛਾਪੇਮਾਰੀ ਹੋਈ ਆ। ਛਾਪੇਮਾਰੀਆਂ ਹੋਈਆਂ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਥਾਵਾਂ ਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀਆਂ ਹੋਈਆਂ ਨੇ, ਪਰ ਬਿਕਰਮਜੀਤ ਸਿੰਘ ਮਜੀਠੀਆ ਹਾਲੇ ਤੱਕ ਗ੍ਰਿਫਤ ਚੋਂ ਬਾਹਰ ਨੇ। ਪੰਜ ਤਰੀਕ ਨੂੰ ਬੇਲ ਐਪਲੀਕੇਸ਼ਨ ਦੇ ਉੱਤੇ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਜਾਣਾ। ਹਾਲਾਂਕਿ ਪਹਿਲਾਂ ਵੀ ਫੈਸਲਾ ਰਾਖਵਾਂ ਰੱਖ ਲਿਆ ਗਿਆ ਸੀ, ਪਹਿਲਾਂ ਵੀ ਜਿਹੜਾ ਫੈਸਲੇ ਦੇ ਉੱਤੇ ਚਰਚਾ ਹੋਈ ਸੀ ਚਰਚਾ ਹੋਈ ਸੀ ਪੂਰੇ ਮਾਮਲੇ ਦੇ ਉੱਤੇ, ਪਰ ਫੈਸਲਾ ਨਹੀਂ ਸੁਣਾਇਆ ਜਾਂਦਾ ਹਾਈ ਕੋਰਟ ਦੇ ਵੱਲੋਂ। ਪਹਿਲਾਂ ਜਿਹੜਾ ਜ਼ਮਾਨਤ ਰੱਦ ਕੀਤੀ ਜਾਂਦੀ ਹੈ ਮੋਹਾਲੀ ਕੋਰਟ ਦੇ ਵੱਲੋਂ, ਉਸ ਤੋਂ ਬਾਅਦ ਜ਼ਮਾਨਤ ਅਰਜ਼ੀ ਜਿਹੜੀ ਬੇਲ ਐਪਲੀਕੇਸ਼ਨ ਮਜੀਠੀਆ ਦੇ ਵਕੀਲ ਆਰ ਐਸ ਚੀਮਾ ਦੇ ਵੱਲੋਂ ਲਾਈ ਜਾਂਦੀ ਹੈ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਦੇ ਵੱਲੋਂ ਵੀ ਅਗਲਾ ਫੈਸਲਾ ਰੱਖ ਲਿਆ ਜਾਂਦਾ ਪੰਜ ਤਰੀਕ ਤੱਕ ਰਾਖਵਾਂ ਦੇ, ਪੰਜ ਤਰੀਕ ਨੂੰ ਸੁਣਵਾਈ ਹੋਵੇਗੀ। ਪਰ ਉਸ ਤੋਂ ਪਹਿਲਾਂ ਹਾਲੇ ਤੱਕ ਮਜੀਠੀਆ ਜੋ ਨੇ ਗ੍ਰਿਫਤਾਰ ਨਹੀਂ ਹੋ ਸਕੇ। ਦਿੱਲੀ ਦੇ ਮੁੱਖ ਮੰਤਰੀ ਵੀ ਬਿਆਨ ਦਾਗ ਰਹੇ ਨੇ ਕਿ ਗ੍ਰਿਫਤਾਰ ਕਰਨਾ ਹੀ ਨਹੀਂ ਚਾਹੁੰਦੀ ਪੰਜਾਬ ਸਰਕਾਰ, ਪਰ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਸੀਐਮ ਚਰਨਜੀਤ ਸਿੰਘ ਚੰਨੀ ਲਗਾਤਾਰ ਕਹਿੰਦੇ ਆਏ ਨੇ ਕਿ ਅਸੀਂ ਜਿਹੜਾ ਮੁਹਿੰਮ ਵਿੱਢੀ ਹੈ, ਜਿਹੜੇ ਪੂਰੇ ਦੇ ਪੂਰੇ ਜਿਹੜਾ ਜਿਹੜਾ ਨਸ਼ੇ ਦਾ ਨੈਟਵਰਕ ਆ, ਕਿਵੇਂ ਤਸਕਰੀ ਹੁੰਦੀ ਆ, ਸਾਰਾ ਸਾਰਾ ਜੋ ਵੀ ਪੂਰਾ ਇਹ ਮਾਮਲਾ ਇੰਟਰਨੈਸ਼ਨਲ ਡਰੱਗ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਬਿਕਰਮਜੀਤ ਸਿੰਘ ਮਜੀਠੀਆ ਤੇ, ਤਾਂ ਕਹਿ ਰਹੇ ਨੇ ਕਿ ਅਸੀਂ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਲੁਧਿਆਣਾ ਬੰਬ ਬਲਾਸਟ ਦੇ ਤਾਰ ਵੀ ਜਿਹੜੇ ਜੋੜੇ ਜਾ ਰਹੇ ਸੀ ਪੂਰੇ ਮਾਮਲੇ ਨੂੰ ਲੈ ਕੇ ਕਿ ਉਹ ਉਸ ਵਿਅਕਤੀ ਦਾ ਨਾਂ ਵੀ ਜਿਹੜਾ ਜੋੜਿਆ ਜਾ ਰਿਹਾ ਸੀ ਨਸ਼ਾ ਤਸਕਰਾਂ ਦੇ ਨਾਲ, ਪਰ ਜਿਸ ਤਰੀਕੇ ਦੇ ਨਾਲ ਪੂਰਾ ਮਾਮਲਾ ਸਾਹਮਣੇ ਆਇਆ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ, ਪਹਿਲਾਂ ਵੀ ਲੁੱਕਆਊਟ ਨੋਟਿਸ ਜਾਰੀ ਹੈ, ਛਾਪੇਮਾਰੀਆਂ ਹੋ ਰਹੀਆਂ ਨੇ, ਪਰ ਇਹਨਾਂ ਤਸਵੀਰਾਂ ਦੇ ਨਾਲ ਹਲਚਲ ਜ਼ਰੂਰ ਆਈ ਹੈ। ਇੱਕ ਪਾਸੇ ਹਲਚਲ ਪੰਜਾਬ ਪੁਲਿਸ ਦੇ ਵਿੱਚ ਦੇਖਣ ਨੂੰ ਮਿਲੀ ਆ, ਤਾਂ ਸਿਆਸੀ ਅਖਾੜਿਆਂ ਦੇ ਵਿੱਚ ਵੀ, ਸਿਆਸੀ ਮੈਦਾਨ ਦੇ ਵਿੱਚ ਵੀ ਹਲਚਲ ਹੈ। ਚੋਣਾਂ ਨੇੜੇ ਨੇ ਤੇ ਚੋਣਾਂ ਤੋਂ ਪਹਿਲਾਂ ਇੱਕ ਦੂਜੇ ਦੇ ਉੱਤੇ ਸਿਆਸੀ ਬਿਆਨ ਦਾਗੇ ਜਾ ਰਹੇ ਨੇ ਤੇ ਸਿਆਸੀ ਬਿਆਨਾਂ ਦੇ ਵਿੱਚੋਂ ਕੀ ਨਿਕਲ ਕੇ ਆਊਗਾ ਇਹ ਵੀ ਦੇਖਣ ਵਾਲਾ ਹੋਊਗਾ। ਪਰ ਕੀ ਸਿਆਸੀ ਬਿਆਨ ਜਿਵੇਂ ਇੱਕ ਦੂਜੇ ਦੇ ਖਿਲਾਫ ਦਿੱਤੇ ਜਾ ਰਹੇ ਆ, ਇੱਕ ਦੂਜੇ ਦੇ ਖਿਲਾਫ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਖਿਲਾਫ ਜਿਹੜੀ ਸ਼ਬਦਾਵਲੀ ਵਰਤੀ ਜਾਂਦੀ ਹੈ ਸੀਐਮ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ, ਉਸ ਤੋਂ ਬਾਅਦ ਜਿਹੜਾ ਬਿਆਨ ਅਕਾਲੀ ਦਲ ਦਾਗਦਾ, ਫੇਰ ਜੇ ਗੱਲ ਕਰ ਲਈਏ ਅਰਵਿੰਦ ਕੇਜਰੀਵਾਲ ਦੀ ਐਂਟਰੀ ਹੋ ਜਾਂਦੀ ਹੈ ਵਿੱਚ, ਉਸ ਤੋਂ ਬਾਅਦ ਵੱਖ-ਵੱਖ ਹੋਰ ਵੀ ਜਿਹੜੀਆਂ ਸਿਆਸੀ ਧਿਰਾਂ ਨੇ ਪੰਜਾਬ ਦੇ ਵਿੱਚ, ਹੋਰ ਵੀ ਜਿਹੜੀਆਂ ਨਵੀਆਂ ਬਣ ਰਹੀਆਂ ਸਿਆਸੀ ਧਿਰਾਂ ਨੇ, ਸਾਰੇ ਇੱਕ ਦੂਜੇ ਦੇ ਉੱਤੇ ਬਿਆਨ ਦਾਗ ਰਹੇ ਨੇ, ਇਲਜ਼ਾਮਾਂ ਦੀ ਝੜੀ ਇੱਕ ਦੂਜੇ ਤੇ ਲਾਈ ਜਾਂਦੀ ਆ, ਪਰ ਜਲਦੀ ਸਿੱਟੇ ਤੇ ਪਹੁੰਚਿਆ ਜਾਊਗਾ। ਸਿੱਟਾ ਕੀ ਆ? ਜਿਵੇਂ ਸਵਾਲ ਜਿਹੜੇ ਖੜੇ ਕੀਤੇ ਜਾ ਰਹੇ ਸੀ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਕਿ ਪੰਜਾਬ ਸਰਕਾਰ ਗ੍ਰਿਫਤਾਰੀ ਕਰਨਾ ਨਹੀਂ ਚਾਹੁੰਦੀ, ਪੰਜਾਬ ਪੁਲਿਸ ਗ੍ਰਿਫਤਾਰੀ ਨਹੀਂ ਕਰਨਾ ਚਾਹੁੰਦੀ, ਜਿਹੜੀ ਪੰਜਾਬ ਕਾਂਗਰਸ ਆ ਉਹ ਡਰ ਰਹੀ ਹੈ, ਇਸੇ ਕਰਕੇ ਗ੍ਰਿਫਤਾਰੀ ਨਹੀਂ ਕਰਨਾ ਚਾਹੁੰਦੀ, ਅਜਿਹਾ ਅਰਵਿੰਦ ਕੇਜਰੀਵਾਲ ਹੋਰਾਂ ਨੇ ਆਖਿਆ ਸੀ। ਅਰਵਿੰਦ ਕੇਜਰੀਵਾਲ ਕਹਿ ਰਹੇ ਸੀ ਕਿ ਮਾਮਲਾ ਦਰਜ ਕਰਕੇ ਕਹਿ ਰਹੇ ਨੇ ਅਸੀਂ ਮਜੀਠੀਏ ਖਿਲਾਫ ਮਾਮਲਾ ਦਰਜ ਕਰ ਲਿਆ, ਕੇਸ ਹੋ ਗਿਆ, ਕੇਸ ਹੋ ਗਿਆ, ਕੇਸ ਦਰਜ ਕਰ ਲਿਆ। ਕਹਿ ਰਹੇ ਨੇ ਕਿ ਚਾਰ ਸਾਲ ਲੱਗ ਗਏ ਇੱਕ ਮਜੀਠੀਏ ਤੇ ਐਫ ਆਈ ਆਰ ਦਰਜ ਕਰਨ ਨੂੰ, ਚਾਰ ਸਾਲਾਂ 'ਚ ਐਫ ਆਈ ਆਰ ਦਰਜ ਨਹੀਂ ਹੋਈਗੀ, ਚਾਰਾਂ ਸਾਲਾਂ ਬਾਅਦ ਐਫ ਆਈ ਆਰ ਦਰਜ ਹੋਈ ਹੈ, ਅਜਿਹਾ ਅਰਵਿੰਦ ਕੇਜਰੀਵਾਲ ਆਖਦੇ ਆਏ ਨੇ। ਤੇ ਦੂਜੇ ਪਾਸੇ ਵੱਖ-ਵੱਖ ਜੇ ਗੱਲ ਕਰ ਲਈਏ ਕਾਂਗਰਸ ਦੇ ਜਿਹੜੇ ਲੀਡਰਸ ਨੇ, ਕਾਂਗਰਸ ਦੇ ਜਿਹੜੇ ਵਿਧਾਇਕ ਨੇ, ਕਾਂਗਰਸੀ ਮੰਤਰੀ ਨੇ, ਉਹ ਵੀ ਬਿਆਨ ਦਾਗਦੇ ਨੇ, ਉਹ ਵੀ ਜਵਾਬ ਦਿੰਦੇ ਨੇ। ਪਰ ਹੋਮ ਮਿਨਿਸਟਰ ਸੁਖਜਿੰਦਰ ਰੰਧਾਵਾ ਕੀ ਸੋਚਦੇ ਨੇ? ਜਿਵੇਂ ਕੱਲ ਵਿਰਸਾ ਸਿੰਘ ਵਲਟੋਹਾ ਨੇ ਆਖਿਆ ਸੀ ਕਿ ਹੋਮ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਆ ਕੇ ਲੜ ਸਕਦੇ ਨੇ ਮਜੀਠੀਆ ਦੇ ਖਿਲਾਫ। ਜੇ ਗੱਲ ਕਰ ਲਈਏ ਮਜੀਠਾ ਸੀਟ ਦੀ, ਮਜੀਠਾ ਹਲਕਾ ਹੌਟ ਸੀਟ ਜਿਹੜੀ ਮੰਨੀ ਜਾਂਦੀ ਆ ਮਾਝੇ ਦੀ, ਮਾਝੇ ਦੀ ਹੌਟ ਸੀਟ ਮੰਨੀ ਜਾਂਦੀ ਆ, ਅਕਾਲੀ ਦਲ ਦਾ ਵੀ ਉਨਾ ਹੀ ਪ੍ਰਭਾਵ ਆ ਮਾਝੇ ਦੇ ਵਿੱਚ ਜਿੰਨਾ ਕਾਂਗਰਸ ਦਾ ਪ੍ਰਭਾਵ ਹੈ। ਜੇ ਗੱਲ ਕਰ ਲਈਏ ਕਾਂਗਰਸ ਦੇ ਕਈ ਮੰਤਰੀ, ਮਾਝਾ ਬ੍ਰਿਗੇਡ ਜਿਹੜੀ ਮੰਨੀ ਜਾਂਦੀ ਹੈ, ਪਹਿਲਾਂ ਜਿਹੜੀ ਮਾਝਾ ਬ੍ਰਿਗੇਡ ਕੈਪਟਨ ਅਮਰਿੰਦਰ ਸਿੰਘ ਦੀ ਮਾਝਾ ਬ੍ਰਿਗੇਡ ਸੀ, ਹੁਣ ਸੀਐਮ ਚੰਨੀ ਦੀ ਮਾਝਾ ਬ੍ਰਿਗੇਡ ਹੈ। ਸੋ ਮਾਝਾ ਬ੍ਰਿਗੇਡ ਦੇ ਨਾਲ ਨਾਲ ਅਕਾਲੀ ਦਲ ਦਾ ਵੀ ਵੱਡਾ ਪ੍ਰਭਾਵ ਜਿਹੜਾ ਮਾਝੇ ਦੇ ਵਿੱਚ ਹੈਗਾ, ਕਾਂਗਰਸ ਦਾ ਵੀ ਉਨਾ ਹੀ ਪ੍ਰਭਾਵ ਹੈ। ਤੇ ਅਕਾਲੀ ਦਲ ਦਾ ਵੀ ਉਨਾ ਹੀ ਪ੍ਰਭਾਵ ਹੈ। ਤੇ ਜਿਹੜੀ ਮਜੀਠੀਆ ਸੀਟ ਦੀ ਜੇ ਗੱਲ ਕਰ ਲਈਏ, ਮਜੀਠਾ ਸੀਟ ਦੀ, ਮਜੀਠਾ ਹਲਕਾ, ਲਾਲੀ ਮਜੀਠੀਆ ਉੱਥੋਂ ਕੈਂਡੀਡੇਟ ਹੁੰਦੇ ਸੀ ਕਾਂਗਰਸ ਦੇ, ਤੇ ਲਾਲੀ ਮਜੀਠੀਆ ਹੁਣ ਚਲੇ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਲਾਲੀ ਮਜੀਠੀਆ ਹੁਣ ਆਮ ਆਦਮੀ ਪਾਰਟੀ ਚਲੇ ਗਏ ਨੇ ਤੇ ਮਜੀਠਾ ਹਲਕਾ ਖਾਲੀ ਪਿਆ। ਮਜੀਠਾ ਹਲਕਾ ਤੋਂ ਕੌਣ ਲੜੇਗਾ ਚੋਣ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ? ਇਸ ਨੂੰ ਲੈ ਕੇ ਵੀ ਲਗਾਤਾਰ ਜਿਵੇਂ ਬਿਆਨ ਦਾਗੇ ਜਾ ਰਹੇ ਨੇ, ਸਿਆਸੀ ਅਖਾੜੇ ਵੀ ਭਖੇ ਹੋਏ ਨੇ। ਇੱਕ ਪਾਸੇ ਮਜੀਠੀਏ ਨੂੰ ਲੈ ਕੇ ਮਜੀਠੀਆ ਨੂੰ ਲੈ ਕੇ ਛਾਪੇਮਾਰੀ ਹੋ ਰਹੀ ਹੈ, ਬਿਕਰਮਜੀਤ ਮਜੀਠੀਆ ਨੂੰ ਲੈ ਕੇ ਛਾਪੇਮਾਰੀ ਹੋ ਰਹੀ ਹੈ ਗ੍ਰਿਫਤਾਰੀ ਨੂੰ ਲੈ ਕੇ, ਤਾਂ ਦੂਜੇ ਪਾਸੇ ਸਿਆਸੀ ਬਿਆਨ ਵੀ ਦਾਗੇ ਜਾ ਰਹੇ ਆ। ਸਿਆਸੀ ਬਿਆਨ ਦਾਗਣ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾ ਰਿਹਾ। ਅਕਾਲੀ ਦਲ ਦੇ ਵੱਲੋਂ ਆਖਿਆ ਗਿਆ ਕਿ ਅਸੀਂ ਚੈਲੰਜ ਕਰਦੇ ਹਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਆ ਕੇ ਕੋਈ ਚੋਣ ਲੜੇ। ਹੁਣ ਤਾਂ ਲਾਲੀ ਮਜੀਠੀਆ ਵੀ ਹੈ ਨਹੀਂਗੇ, ਹੁਣ ਤਾਂ ਲਾਲੀ ਮਜੀਠੀਆ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ, ਸੋ ਚੋਣ ਕੌਣ ਲੜੂਗਾ? ਬਰਿੰਦਰ ਢਿੱਲੋਂ ਵੀ ਆਖ ਰਹੇ ਸੀ ਕਿ ਜਰਨੈਲਾਂ ਨੂੰ ਲੜਨਾ ਚਾਹੀਦਾ, ਜਰਨੈਲ ਲੜ ਸਕਦੇ ਆ, ਅਸੀਂ ਤਿਆਰ ਹਾਂ। ਕਹਿ ਰਹੇ ਨੇ ਕਿ ਸੁਖਜਿੰਦਰ ਰੰਧਾਵਾ ਸੋਚਣ, ਸੁਖਜਿੰਦਰ ਰੰਧਾਵਾ ਲੜ ਸਕਦੇ ਨੇ ਚੋਣ ਉੱਥੋਂ, ਜਾਂ ਹੋਰ ਸਾਡਾ ਕੋਈ ਜਰਨੈਲ ਲੜ ਸਕਦਾ, ਜਰਨੈਲਾਂ ਨੂੰ ਜਰਨੈਲਾਂ ਦੇ ਖਿਲਾਫ ਚੋਣ ਲੜਨੀ ਚਾਹੀਦੀ ਹੈ। ਅਜਿਹਾ ਬਰਿੰਦਰ ਢਿੱਲੋਂ ਹੋਰਾਂ ਨੇ ਵੀ ਆਖਿਆ ਸੀ, ਕਹਿ ਰਹੇ ਸੀ ਕਿ ਅਸੀਂ ਵੀ ਤਿਆਰ ਬਰ ਤਿਆਰ ਹਾਂ ਜੇ ਅਕਾਲੀ ਦਲ ਤਿਆਰ ਹੈ। ਸੋ ਇੱਕ ਪਾਸੇ ਐਫ ਆਈ ਆਰ ਆ ਤਾਂ ਦੂਜੇ ਪਾਸੇ ਸਿਆਸੀ ਚੋਣ ਰਣਨੀਤੀ ਹੈ। ਰਣਨੀਤੀ ਕਿਸ ਦੀ ਕੀ ਕਹਿੰਦੀ ਹੈ, ਕਿਹੜੀ ਸਟ੍ਰੈਟਜੀ ਨਾਲ ਕੌਣ ਚੱਲ ਰਿਹਾ, ਇਹ ਵੀ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਊਗਾ। ਦੋ ਹਜ਼ਾਰ ਬਾਈ ਦੇ ਲਈ ਸਾਰੇ ਤਿਆਰ ਨੇ, ਪਰ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਨੂੰ ਲੈ ਕੇ ਪੇਚ ਫਸਿਆ ਹੋਇਆ ਇਹਨਾਂ ਤਸਵੀਰਾਂ ਤੋਂ ਬਾਅਦ ਇਹਨਾਂ ਤਸਵੀਰਾਂ ਤੋਂ ਬਾਅਦ ਲਗਾਤਾਰ ਜਿਵੇਂ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਛਾਪੇਮਾਰੀ ਹੋ ਰਹੀ ਹੈ, ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜਨ ਦੇ ਲਈ ਪੁਲਿਸ ਹਰਕਤ ਦੇ ਵਿੱਚ ਆਈ ਹੈ, ਵੱਖ-ਵੱਖ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਆ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਆਖ ਰਹੇ ਸੀ ਕਿ ਸਿਆਸੀ ਬਦਲਾਖੋਰੀ ਹੈ, ਕਈ ਕਹਿ ਰਹੇ ਸੀ ਕਿ ਚੋਣ ਸਟੰਟ ਹੈ ਜਿਹੜਾ ਮਾਮਲਾ ਦਰਜ ਹੋਇਆ, ਚੋਣ ਸਟੰਟ ਹੈ, ਕਈ ਕਹਿ ਰਹੇ ਸੀ ਕਿ ਸਿਆਸੀ ਬਦਲਾਖੋਰੀ ਹੈ। ਵੱਖ-ਵੱਖ ਪਹਿਲੂਆਂ ਤੋਂ ਵੱਖ-ਵੱਖ ਬਿਆਨ ਆਏ, ਵੱਖ-ਵੱਖ ਸਿਆਸਤਦਾਨਾਂ ਦੇ ਵੱਖ-ਵੱਖ ਬਿਆਨ ਆਏ, ਪਰ ਕੀ ਗ੍ਰਿਫਤਾਰੀ ਹੋਊਗੀ? ਪੰਜ ਤਰੀਕ ਨੂੰ ਬੇਲ ਐਪਲੀਕੇਸ਼ਨ ਦੇ ਉੱਤੇ ਸੁਣਵਾਈ ਹੈ, ਬੇਲ ਮਿਲ ਜੇਗੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਾਂ ਬੇਲ ਨਹੀਂ ਮਿਲੇਗੀ? ਮੋਹਾਲੀ ਕੋਰਟ ਦੇ ਵੱਲੋਂ ਬੇਲ ਜਿਹੜੀ ਹੈ ਆ ਰਿਜੈਕਟ ਕਰ ਦਿੱਤੀ ਗਈ ਸੀ, ਬੇਲ ਜਿਹੜੀ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਬੇਲ ਐਪਲੀਕੇਸ਼ਨ ਲਾਈ ਜਾਂਦੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਦੇ ਵੱਲੋਂ। ਤੇ ਹੁਣ ਤਸਵੀਰਾਂ ਅਪਡੇਟ ਹੋਣ ਤੋਂ ਬਾਅਦ, ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਪੰਜਾਬ ਪੁਲਿਸ ਵੀ ਹਲਚਲ ਦੇ ਵਿੱਚ ਹੈ, ਪੰਜਾਬ ਪੁਲਿਸ ਵੀ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਬਿਕਰਮਜੀਤ ਸਿੰਘ ਮਜੀਠੀਆ ਹਾਲੇ ਤੱਕ ਗ੍ਰਿਫਤ ਚੋਂ ਬਾਹਰ ਨੇ। ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਸਿਆਸੀ ਅਖਾੜਿਆਂ ਦੇ ਵਿੱਚ, ਸਿਆਸੀ ਮੈਦਾਨਾਂ ਦੇ ਵਿੱਚ ਬਿਆਨ ਦਾਗੇ ਜਾ ਰਹੇ ਆ, ਪਰ ਬਿਕਰਮਜੀਤ ਸਿੰਘ ਮਜੀਠੀਆ ਹਾਲੇ ਤੱਕ ਗ੍ਰਿਫਤ ਚੋਂ ਬਾਹਰ ਨੇ।